All India tour by cycle Punjab, Sandeep Da Safarnama, ਨੌਂ ਜੁਲਾਈ ਦਿਨ ਬੁੱਧਵਾਰ ਤੇ ਸਵਾ ਗਿਆਰਾਂ ਦਾ ਟਾਈਮ ਹੋ ਗਿਆ ਤੇ ਗੱਡੀਆਂ ਨੂੰ ਤੇਲ ਪਾਣੀ ਦੇ ਕੇ ਤੇ ਚਾਲੇ ਪਾਉਣ ਲਈ ਤਿਆਰ ਕਰ ਲੀਆਂ। ਸਤਿ ਸ੍ਰੀ ਅਕਾਲ ਬਾਈ ਬਿੱਟੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਦਾ ਸਫ਼ਰ ਆਪਣਾ ਫਿਰ ਬਰਿੰਦਾਵਨ ਕਣੀ ਹੈਗਾ, ਸੱਤਰ ਕਿਲੋਮੀਟਰ ਹੈਗਾ, ਪਰ ਆਪਾਂ ਬਹੁਤ ਲੇਟ ਹੋ ਜਾਂਦੇ ਹੈਗੇ। ਤੇ ਨੌ ਕੁ ਵਜੇ ਨਾਲ ਵੀ ਤੁਰ ਪਿਆ ਕਰਕੇ, ਜਿਹੜੇ ਹਿਸਾਬ ਨਾਲ ਆਪਾਂ ਰਾਤ ਨੂੰ ਚੱਲ ਵੀਡੀਓ ਕੱਟ ਵੱਢ ਕਰਦੇ ਆਂਗੇ, ਫਿਰ ਵੀ ਆਪਾਂ ਨੌ ਕੁ ਵਜੇ ਨੂੰ ਹਿੰਮਤ ਮਾਰਿਆ ਕਰੋ ਵੀ ਚੱਲਿਆ ਕਰਕੇ ਨੌ ਕੁ ਵਜੇ।
ਹਾਂ, ਉਹ ਤਾਂ ਗੱਲ ਸਹੀ ਹੈ। ਹਾਂ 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 ਅੱਗੇ ਤੋਂ ਧਿਆਨ ਰੱਖਾਂਗੇ ਇਸ ਗੱਲ ਦਾ ਖਾਸ ਕਰਕੇ।
ਤੇ ਪਤਾ ਲੱਗ ਗਿਆ ਰਾਤ ਕਿੱਥੇ ਰਹੇ ਸੀ?
ਰਾਤ ਜਿਵੇਂ ਮੈਂ ਤਾਂ ਦੱਸਿਆ ਸੀ ਪੈਲਸ 'ਚ, ਪਰ ਤੜਕੇ ਸੁਣਨ ਨੂੰ ਕੁਛ ਹੋਰ ਹੀ ਮਿਲਿਆ। ਉਹਦੇ ਬਾਰੇ ਵੀ ਸੰਗਤ ਨੂੰ ਦੱਸ ਦਿਓ
ਮੰਤਰੀ ਜੀ ਦਾ ਘਰ ਹੈਗਾ।
ਤੇ ਉਹ ਆਪਾਂ ਬਾਈ ਨਾਲ ਗੱਲ ਕਰ ਲੈਂਦੇ ਆ, ਵਾਰਤਾਲਾਪ ਕਰ ਲੈਂਦੇ ਹਾਂ।
ਹਾਂ, ਉਹਨਾਂ
ਇੱਧਰ ਕੋਲ ਬੈਠੇ ਹਰਪਾਲ ਬਾਈ ਆਪਣੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਕਿ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਬਹੁਤ ਬਹੁਤ ਧੰਨਵਾਦ ਕਰਦੇ ਆ ਉਹਨਾਂ ਸੰਗਤਾਂ ਦਾ ਜੋ ਬਾਹਰ ਬੈਠੀਆਂ ਤੇ ਇੱਧਰ ਬੈਠੀਆਂ। ਬਹੁਤ ਹੀ ਧੰਨਵਾਦ ਜਿਹੜਾ ਆਪਣਾ ਟਾਈਮ ਤੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖਦੇ ਆ। ਜਿਹੜੇ ਆਪਣੀ ਵੀਡੀਓ ਨਹੀਂ ਦੇਖਦੇ ਉਹਨਾਂ ਦਾ ਵੀ ਧੰਨਵਾਦ ਆ ਜੀ। ਤੇ ਚੱਲਦੇ ਆ ਫਿਰ ਗਾਹਾਂ ਦਾ ਸਫ਼ਰ ਤੈਅ ਕਰਦੇ ਆ, ਬਾਕੀ ਗੱਲਾਂ ਸਫ਼ਰ ਦੇ ਵਿੱਚ ਕਰਦੇ ਆ ਜੀ।
ਵਾਹ ਜੀ ਵਾਹ, ਬਹੁਤ ਸੋਹਣੀਆਂ ਗੱਲਾਂ ਦੇ ਨਾਲ ਹਰਪਾਲ ਬਾਈ। ਤੇ ਸਤਿ ਸ੍ਰੀ ਅਕਾਲ ਬਾਈ, ਕੀ ਨਾਮ ਹੈ ਤੁਹਾਡਾ ਜੀ?
सकते हैं भाई। मयंक उपाध्याय।
ਤੇ ਇਹਦੇ ਬਾਰੇ ਦੱਸੋਗੇ? ਅਸੀਂ ਇਹ ਰਾਤ ਦੀ ਇਹ ਗੱਲ ਕਰੀ ਜਾਂਦੇ ਸੀ ਵੀਡੀਓ 'ਚ ਵੀ ਅਸੀਂ ਪੈਲਸ 'ਚ ਰੁਕੇ ਹੋਏ ਹਾਂ, ਤੇ ਇਹਦੇ ਬਾਰੇ ਥੋੜ੍ਹਾ ਜਿਹਾ ਸਾਨੂੰ ਜਾਣਕਾਰੀ ਦਿਓ।
ये कैबिनेट मंत्री माननीय रामवीर उपाध्याय जी का आवास है।
ਅੱਛਾ, ਠੀਕ ਹੈ ਜੀ,
ऊर्जा मंत्री ऊर्जा मंत्री परिवहन मंत्री रहे हैं वो।
ਠੀਕ ਹੈ ਜੀ, ਓਕੇ। ਤੇ ਅਸੀਂ ਰਾਤ ਮੰਤਰੀ ਘਰੇ ਰੁਕੇ ਹੋਏ ਸੀ ਬਾਈ। ਇੱਧਰ ਵਾਰਤਾਲਾਪ ਨਿਸ਼ੂ ਬਾਈ ਨਾਲ ਕਰ ਲਈਏ। ਸਤਿ ਸ੍ਰੀ ਅਕਾਲ ਜੀ ਨਿਸ਼ੂ ਬਾਈ।
ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ ਜੀ, ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ ਮੇਰੇ ਵੱਲੋਂ, ਤੇ ਬਣੇ ਰਹੋ ਸੰਦੀਪ ਦੇ ਵਲੋਗ ਦੇ ਨਾਲ। ਇੱਧਰ ਆਪਣੀ ਤਾਰਾਂ ਟੁੱਟ ਗਈਆਂ ਤਾਂ ਥੋੜਾ ਜਿਹਾ ਤਾਂ।
ਤੇ ਇੱਧਰ ਨਿਸ਼ੂ ਬਾਈ ਦੇ ਸਾਈਕਲ ਦੀਆਂ ਰਾਤ ਦੋ ਕੁ ਤਾਰਾਂ ਟੁੱਟ ਗਈਆਂ ਸੀਗੀਆਂ ਤੇ ਚੱਕੇ ਦੀਆਂ। ਇਹ ਬੈਗ ਥੋੜਾ ਨਾਲ ਲੱਗਣ ਲੱਗ ਗਿਆ ਭਾਰ ਵਾਲਾ, ਤੇ ਉਹਦੇ ਕਰਕੇ। ਕਿਹੜੀਆਂ ਟੁੱਟੀਆਂ ਬਿੱਟੂ ਬਾਈ?
ਆ ਦੋ ਤਿੰਨ ਹੈਗੀਆਂ ਵਾ।
ਲੈ ਹੱਥ ਸਾਈਡ ਤੇ ਕਰ, ਫਿਰ ਕਰੀਏ ਇਹਨਾਂ ਨੂੰ ਸੈੱਟ।
ਖੜ ਜਾ, ਖੜ ਜਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਗੁਰੂ ਨਾਨਕ ਦੇਵ ਜੀ। ਯਾਤਰਾ ਸੁਖਦਮਈ ਰਵੇ ਤੇ ਅੰਗ ਸੰਗ ਸਹਾਈ ਹੋ ਕੇ ਸਾਡੇ ਨਾਲ ਚੱਲਣਾ। ਜਿਹੜੀ ਆਪਣੀ ਯਾਤਰਾ ਅੱਜ ਦੀ ਸ਼ੁਰੂ ਕਰ ਲਈ ਹੈ ਤੇ ਗੱਡੀਆਂ ਆਪਾਂ ਰੋਡ ਵੱਲ ਚੜਾ ਲੀਆਂ, ਤੇ ਵਾਹਿਗੁਰੂ ਜੀ ਮਿਹਰ ਭਰਿਆ ਹੱਥ ਰੱਖਿਓ ਸਾਡੇ ਉੱਤੇ। ਦੁਪਹਿਰ ਦੇ ਬਾਰਾਂ ਵੱਜ ਕੇ ਚਾਲੀ ਮਿੰਟ ਹੋ ਗਏ ਤੇ ਸਿਕੰਦਰਪੁਰਾ ਮਾਰਗ ਬਸਤੂਹੀ ਪਿੰਡ ਦੇ ਵਿੱਚ ਖੜੇ ਆ, ਤੇ ਇੱਥੇ ਸਾਈਕਲ ਦੀ ਇੱਕ ਦੁਕਾਨ ਆਈ ਹੈ ਤੇ ਉੱਥੇ ਆਪਾਂ ਨਿਸ਼ੂ ਬਾਈ ਦਾ ਸਾਈਕਲ ਆ ਜਿਹੜਾ ਲਾਮਲੇਟ ਕਰੀ ਬੈਠੇ ਆ। ਲਾਮਲੇਟ ਕਿਉਂ ਕਰੀ ਬੈਠੇ ਆ, ਇਹਦੀ ਗੱਲਬਾਤ ਕਰੀਏ ਤੇ ਇਹਦੀਆਂ ਬਈ ਜਿਹੜੀਆਂ ਤਾਰਾਂ ਸੀਆਂ ਉਹ ਟੁੱਟ ਗਈਆਂ ਸੀ ਦੋ, ਤੇ ਉਹਨਾਂ ਨੂੰ ਆਪਾਂ ਸਹੀ ਕਰਾਈ ਜਾਂਦੇ ਹਾਂ। ਤੇ ਇਹਦਾ ਵਿਚਾਰੇ ਦਾ ਮਗਰਲਾ ਚੱਕਾ ਉਹ ਵਿਚਾਰਾ ਸਾਰਾ ਹੀ ਖੋਲਿਆ ਪਿਆ। ਤੇ ਇੱਧਰ ਦੇਖੀਏ ਤੇ ਇੱਧਰ ਜਿਹੜੇ ਆ ਨਿਸ਼ੂ ਬਾਈ ਦੇ ਬੈਗ ਉਹ ਖੋਲ ਕੇ ਥੱਲੇ ਰੱਖੇ ਪਏ ਆ।
ਐਨ ਐਚ ਤਰਵੰਜਾ ਜ਼ੀਰੋ ਬੀ ਤੇ ਇਹ ਜਿਹੜਾ ਪੁਲ ਤੁਸੀਂ ਦੇਖੀ ਜਾਂਦੇ ਹੋ, ਇਹ ਸਿੱਧਾ ਸ਼ਹਿਰ ਤੋਂ ਬਾਹਰ-ਬਾਹਰ ਮਥੁਰਾ ਨੂੰ ਜਾ ਵੜਦਾ ਹੈਗਾ, ਜਿਹੜੇ ਹਾਈਵੇ ਤੇ ਆਪਾਂ ਤਿੰਨ ਚਾਰ ਦਿਨਾਂ ਦੇ ਸਫ਼ਰ ਕਰੀ ਜਾਂਦੇ ਆ। ਤੇ ਜਿਹੜਾ ਇਹ ਰੋਡ ਹੈ ਅਤਲ ਜੰਕਸ਼ਨ ਸ਼ਹਿਰ ਵੱਲ ਜਾ ਵੜਦਾ ਤੇ ਫਿਰ ਅੱਗੇ ਜਾ ਕੇ ਮੇਨ ਹਾਈਵੇ ਨਾਲ ਜੁੜ ਜਾਂਦਾ ਹੈ। ਤੇ ਆਪਾਂ hathras ਜਿਹੜੇ ਕਿਲ੍ਹੇ ਦੀ ਗੱਲ ਕਰ ਰਹੇ ਸੀ ਤੇ ਕਿਲ੍ਹੇ ਦੇ ਵਿੱਚ ਮੰਦਿਰ ਹੈ ਤੇ ਉੱਥੇ ਆਪਾਂ ਪਹੁੰਚ ਗਏ ਹਾਂ ਤੇ ਇਹਨਾਂ ਬਾਈਆਂ ਨਾਲ ਵਾਰਤਾਲਾਪ ਕਾਫੀ ਟਾਈਮ ਦਾ ਚੱਲੀ ਜਾਂਦਾ ਸੀ।
हाँ जी भाई, बस सत श्री अकाल भाई, कैसे हो भाई?
ਸਤਿ ਸ੍ਰੀ ਅਕਾਲ ਬਾਈ। ਵਧੀਆ ਵਧੀਆ, ਆਪਣਾ ਨਾਮ ਕੀ ਹੈ ਬਾਈ?
बढ़िया भाई, मेरा नाम रजत है, मैं hathras के लोकल रहने वाला हूँ यहीं के ही।
ਰਜਤ ਹੈ, ਠੀਕ ਹੈ।
जी
ਤੇ ਆਪਾਂ ਇਤਿਹਾਸ ਦੇ ਬਾਰੇ ਜਾਣੂ ਹੁੰਦੇ ਆ ਬਾਈ ਤੋਂ।
ये जो मंदिर है ये दाऊजी महाराज का मंदिर है भाई।
ਅੱਛਾ
और यहाँ पर जो है ये राजा मान सिंह के नाम नाम से फेमस है मंदिर ये। और हाँ, और यहाँ पे जो hathras का सबसे फेमस एरिया है वो यही है, दाऊजी महाराज का मंदिर।
ਅੱਛਾ, ਠੀਕ ਹੈ
और यहाँ पे क्या है, अंग्रेजों ने इस पर हमला किया था बम से, मतलब तोप के गोलों से। इसमें निशान है, मतलब वो रखे हैं, उसमें क्या है, कबूतरों ने अपना घर बना लिया है,
ਠੀਕ ਹੈ, ਮਤਲਬ ਕਬੂਤਰਾਂ ਨੇ ਇੱਥੇ ਘਰ ਬਣਾ ਲਿਆ ਤੇ ਨਿਸ਼ਾਨ ਹੈ ਜਿਹੜੇ ਉਹ ਹਜੇ ਵੀ ਪਏ ਆ।
कबूतरों ने अपना घर बना लिया है। जी जी हाँ जी, अंग्रेजों ने हमला किया था जी इस मंदिर पर, इसको गिराने के लिए, लेकिन वो नाकाम रहे पूरी तरीके से, क्योंकि वो जो बम के गोले थे वो फट नहीं पाए थे, जिससे कि वो मंदिर सुरक्षित रह गया।
ਤੇ ਅੰਗਰੇਜ਼ਾਂ ਨੇ ਹਮਲਾ ਕੀਤਾ ਸੀ ਬਈ ਇਹ ਤੇ? ਠੀਕ ਹੈ ਠੀਕ। ਆਪਾਂ ਹੁਣ ਉਹ ਤੁਹਾਨੂੰ ਜਗ੍ਹਾ ਦਿਖਾਉਂਦੇ ਆ ਜਿੱਥੇ ਅੰਗਰੇਜ਼ਾਂ ਨੇ ਹਮਲਾ ਕੀਤਾ ਸੀ। ਜਿਹੜੀ ਤੁਹਾਡੇ ਨਾਲ ਗੱਲ ਕਰ ਰਹੇ ਸੀ ਇਹ ਇੱਥੋਂ ਦੇ ਮੰਦਿਰ ਦੇ ਬਾਰੇ ਵੀ ਅੰਗਰੇਜ਼ਾਂ ਨੇ ਇਹ ਤੇ ਹਮਲਾ ਕੀਤਾ ਸੀ ਢਾਹ ਢੇਰੀ ਕਰਨ ਵਾਸਤੇ ਤੋਪਾਂ ਦੇ ਨਾਲ। ਤੇ ਉਹ ਤੁਸੀਂ ਸੈਂਟਰ ਦੇ ਵਿੱਚ ਚਾਰ ਜਿਹੜੇ ਗੋਲੇ ਦੇਖੀਏ ਨੇ ਵੱਡੇ ਵੱਡੇ, ਜਿਨ੍ਹਾਂ ਨੂੰ ਕਹਿ ਸਕਦੇ ਕਬੂਤਰਾਂ ਨੇ ਹੁਣ ਘਰ ਬਣਾ ਲਿਆ ਆਪਦਾ। ਉੱਥੇ ਕਹਿੰਦੇ ਅੰਗਰੇਜ਼ਾਂ ਨੇ ਹਮਲਾ ਕੀਤਾ ਸੀ ਤੇ ਉਹ ਅੰਗਰੇਜ਼ਾਂ ਦਾ ਹਮਲਾ ਜਿਹੜਾ ਨਾਕਾਮ ਹੋ ਗਿਆ ਸੀਗਾ। ਤੇ ਉਹਦੇ ਨਾਲ ਕਹਿੰਦੇ ਇਹ ਜਗ੍ਹਾ ਜਿਹੜੀ ਬਹੁਤ ਮੰਨੀ ਤੰਨੀ ਜਾਂਦੀ ਹੈ ਇੱਥੋਂ ਦੀ। ਇਹ ਗੱਲਬਾਤ ਹੈ ਇਹਦੇ ਨਾਲ। ਸਾਹਮਣੇ ਜਿਹੜੀ ਦੇਖ ਰਹੇ ਹੋ ਸਕਰੀਨ ਦੇ ਤੇ ਇਮਾਰਤ, ਇਹ ਪਾਣੀ ਦੀ ਟੈਂਕੀ ਸੀ। ਪਹਿਲਾਂ ਇੱਥੋਂ ਹੀ ਇਸ ਸ਼ਹਿਰ ਨੂੰ ਪਾਣੀ ਜਾਂਦਾ ਸੀਗਾ ਤੇ ਇੱਥੋਂ ਸਪਲਾਈ ਹੁੰਦੀ ਸੀਗੀ, ਤੇ ਹੁਣ ਇਹ ਜਿਹੜੀ ਬੰਦ ਕਰ ਦਿੱਤੀ ਗਈ ਹੈ ਕਿਉਂਕਿ ਇਹ ਪੁਰਾਣਾ ਹੋ ਗਿਆ ਤੇ ਇਹਦੇ ਵਿੱਚ ਕਹਿੰਦੇ ਜਰ ਜੁਰ ਲੱਗ ਗਈ ਹੈ। ਜਿਹੜੀ ਇਹਦੇ ਲੈਂਟਰ ਪਿਆ ਵਾ ਸੀ ਉਹ ਸਾਰਾ ਅੰਦਰ ਡਿੱਗ ਗਿਆ, ਉਹਦੇ ਕਰਕੇ ਬੰਦ ਕਰਤਾ। ਤੇ ਇਹਦੀ ਇਹੋ ਜਿਹੀ ਬਣਾਵਟ ਹੈ, ਜਿਵੇਂ ਕਹਿ ਸਕਦੇ ਹਾਂ ਕਿਲ੍ਹਿਆਂ ਦੇ ਬਾਹਰ ਗੇਟ ਹੁੰਦੇ ਆ, ਉਹਦੀ ਬਣਾਵਟ ਇਹੋ ਜਿਹੀ ਹੁੰਦੀ ਹੈ। ਤੁਸੀਂ ਕਿਲ੍ਹੇ ਵਗੈਰਾ ਦੇਖੇ ਹੋਣੇ ਆ ਤੇ ਇਹਦੀ ਵੀ ਉਹੀ ਗੱਲਬਾਤ ਹੈ। ਸਾਢੇ ਪੰਜ ਵਜੇ ਦਾ ਵੇਲਾ ਹੋ ਗਿਆ ਤੇ ਮੰਦਿਰ ਦੇ ਵਿੱਚ ਟਨ ਟਨ ਜਿਹੜੀਆਂ ਟੱਲੀਆਂ ਵੱਜਦੀਆਂ ਹੋਈਆਂ, ਤੇ ਕਿਉਂਕਿ ਮੰਦਿਰ ਦੇ ਵਿੱਚ ਇਸ ਟਾਈਮ ਆਰਤੀ ਹੋਈ ਜਾਂਦੀ ਹੈ। ਤੇ ਜੇ ਇੱਧਰ ਨੂੰ ਕੈਮਰਾ ਘੁਮਾਈਏ ਤੇ ਆਪਾਂ ਆਹ ਗੱਲਬਾਤ ਹੈ ਇੱਧਰ ਦੇ ਕਿਲੇ ਦੀ। ਤੇ ਇਹ ਕਿਲਾ ਜਿਹੜਾ ਦੇਖ ਸਕਦੇ ਹੋ, ਆ ਵਿਚਾਲੇ ਜਗ੍ਹਾ ਛੱਡੀ ਵੀ ਹੈ, ਜਿਹੜੇ ਆ ਥੰਮ ਜੇ ਬਣੇ ਹੋਏ ਆ। ਤੇ ਕਹਿੰਦੇ ਵੀ ਇੱਥੇ ਮੇਲਾ ਭਰਦਾ ਅਗਲੇ ਮਹੀਨੇ, ਸੌਣ ਦੇ ਮਹੀਨੇ ਭਰੂਗਾ। ਬਹੁਤ ਤਕੜਾ ਮੇਲਾ ਭਰਿਆ ਜਾਂਦਾ ਇੱਥੇ, ਇਤਿਹਾਸਿਕ ਜਗ੍ਹਾ ਨੇ ਇਹ, ਤੇ ਉਹਦੇ ਕਰਕੇ। ਤੇ ਇੱਥੇ ਕਹਿੰਦੇ ਵੀ ਜਿਵੇਂ ਤੁਹਾਨੂੰ ਦਿਖਾਉਂਦੇ ਆ ਕੋਲੇ ਜਾ ਕੇ, ਇਹਦੇ ਵਿੱਚ ਜਿਹੜੇ ਉਹ ਦੇਖੋ ਜ਼ੂਮ ਕਰਕੇ ਦਿਖਾਉਂਦੇ ਆ, ਇਹ ਗੋਲ ਗੋਲ ਜਿਹੜਾ ਕੜਾ ਹੈ ਦਿਖੀ ਜਾਂਦਾ, ਤੇ ਇਹਦੇ ਵਿੱਚ ਕਹਿੰਦੇ ਜਿਵੇਂ ਆਪਣੇ ਪੰਜਾਬੀ 'ਚ ਕਹਿ ਦਈਏ ਪੀਂਘਾਂ ਪਾਈਆਂ ਜਾਂਦੀਆਂ। ਤੇ ਇੱਥੇ ਵੀ ਮਾਤਾ ਭੈਣਾਂ ਜਿਹੜੀਆਂ ਆਪਣੀਆਂ ਕਹਿ ਸਕਦੇ ਵਿੱਚ ਉਹ ਇੱਥੇ ਪੀਂਘਾਂ ਝੁੱਲਣ ਆਉਂਦੀਆਂ, ਕਿਉਂਕਿ ਇੱਥੋਂ ਦੀ ਇਤਿਹਾਸ ਮੰਨਿਆ ਜਾਂਦਾ ਬਹੁਤ ਵਧੀਆ। ਤੇ ਸਾਰਿਆਂ ਦੇ ਵਿੱਚ ਥੰਮਾਂ ਦੇ ਵਿੱਚ ਕੜੇ ਪਾਏ ਗਏ ਆ ਇਹਨਾਂ ਦੇ। ਆਪਾਂ ਇਸ ਟਾਈਮ ਕਿਲੇ ਦੇ ਵਿੱਚ ਵਿਚਾਲੇ ਖੜੇ ਆ ਤੇ ਸਾਰੇ ਪਾਸੇ ਘੁੰਮ ਕੇ ਦੇਖੀਏ, ਚਾਰੇ ਪਾਸੇ ਆ ਜਿਹੜੇ ਥੰਮ ਜੇ ਬਣੇ ਹੋਏ ਆ ਤੇ ਉਹਨਾਂ ਦੇ ਵਿਚਾਲੇ ਖੜੇ ਆ। ਤੇ ਇੱਧਰ ਛੋਟੀ ਗੈਂਗ ਪਾਲਟੀ ਕਹਿੰਦੀ ਬਈ ਸਾਨੂੰ ਵੀ ਬਲੌਗ ਦੇ ਵਿੱਚ ਲਓ, ਤੇ ਮੈਂ ਕਿਹਾ ਬਈ ਜ਼ਰੂਰ ਲਵਾਂਗੇ ਤੁਹਾਨੂੰ ਵੀ, ਕਿਉਂ ਨਾ ਲਵਾਂਗੇ, ਤੁਹਾਡੇ ਪਿਆਰ ਸਤਿਕਾਰ ਕਰਕੇ ਅਸੀਂ ਤੁਰੇ ਫਿਰਦੇ ਆਂ। ਤੇ ਇਹਨਾਂ ਦੇ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਸਾਨੂੰ ਘੁਮਾਈ ਜਾਂਦੇ ਆ। ਹੋਰ ਕਿਵੇਂ ਆ? ਵਧੀਆ। ਤੇ ਇੱਧਰ ਲੈ ਵੀ ਛੋਟੇ ਛੋਟਿਆਂ ਹੱਥਾਂ ਦੇ ਨਾਲ ਸਤਿ ਸ੍ਰੀ ਅਕਾਲ ਬੁਲਾਈ ਜਾ ਰਹੀ ਹੈ। ਤੇ ਇਸ ਕਿਲੇ ਦੀ ਤੇ ਮੰਦਿਰ ਦੀ ਦੇਖ ਰੇਖ ਹੈ ਜਿਹੜੀ ਹੁਣ ਸਰਕਾਰ ਦੇ ਹਵਾਲੇ ਹੈ। ਤੇ ਆਪਾਂ ਗੱਲ ਕਰੀਏ ਤੇ ਜਿਹੜੀ ਇਹ ਪ੍ਰਾਪਰਟੀ ਹੈ, ਤੇ ਹਜੇ ਵੀ ਜਿਹੜਾ ਇੱਥੋਂ ਦਾ ਮਹਾਰਾਜਾ ਸੀ ਆ ਮਹਿੰਦਰ ਪ੍ਰਤਾਪ, ਉਹਦੇ ਨਾਂ ਹੀ ਬੋਲਦੀ ਹੈ ਕਹਿੰਦੇ ਬਈ। ਤੇ ਇਹਦੀ ਜਿਹੜੀ ਦੇਖ ਰੇਖ ਹੈ ਸਾਰੀ ਮੰਦਿਰ ਦੀ, ਜਿਵੇਂ ਕਿ ਅਗਲੇ ਮਹੀਨੇ ਮੇਲਾ ਆਉਣ ਵਾਲਾ ਤੇ ਉਹ ਜਿਹੜਾ ਸਰਕਾਰ ਦੇ ਅੰਡਰ 'ਚ ਹੀ ਰਹਿੰਦਾ ਸਾਰਾ ਕੁਛ ਇੱਥੋਂ ਦਾ। ਤੇ ਆਪਾਂ ਹੁਣ ਮੰਦਿਰ ਦੇ ਅੰਦਰ ਚੱਲਦੇ ਹਾਂ ਤੇ ਮੰਦਿਰ ਦੇ ਅੰਦਰ ਆਪਾਂ ਵੀ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਨਾਲ ਨਾਲ ਕਰਵਾਉਂਦੇ ਹਾਂ। ਜਿਹੜੇ ਰਸਤੇ ਆਪਾਂ ਕਿਲੇ ਵੱਲ ਗਏ ਸੀ ਤੇ ਉਸੇ ਹੀ ਰਸਤੇ ਆਪਾਂ ਪੁੱਠੇ ਬਾਜ਼ਾਰ ਵੱਲ ਆਈ ਜਾਂਦੇ ਹਾਂ। ਪੁੱਠੇ ਹੋਣ ਦੀ ਗੱਲਬਾਤ ਇਹ ਸੀਗੀ ਵੀ ਆਪਾਂ ਉੱਥੇ ਰੁਕਣਾ ਨਹੀਂ ਸੀਗਾ, ਤੇ ਹਰਪਾਲ ਬਾਈ ਕਹਿੰਦਾ ਆਪਣਾ ਵੀ ਆਪਾਂ ਗੁਰਦੁਆਰੇ ਰੁਕਾਂਗੇ ਅੱਜ, ਇੱਥੇ ਨੇੜੇ ਗੁਰਦੁਆਰਾ ਸਾਹਿਬ ਹੈ, ਦੋ ਢਾਈ ਕਿਲੋਮੀਟਰ ਦੇ ਵਿੱਚ ਵਿੱਚ ਬਾਜ਼ਾਰ ਦੇ ਅੰਦਰ ਹੈ, ਤੇ ਆਪਾਂ ਉੱਥੇ ਰੁਕਾਂਗੇ। ਤੁਸੀਂ ਵੀਡੀਓ ਦੇ ਵਿੱਚ ਬਾਈ ਦੇਖਿਆ ਹੀ ਸੀਗਾ ਜਿਹੜਾ ਆਪਣਾ ਕਿਲੇ ਦੇ ਇਤਿਹਾਸ ਬਾਰੇ ਜਾਣੂ ਕਰਵਾਈ ਜਾਂਦਾ ਸੀਗਾ, ਤੇ ਉਹ ਬਾਈ ਕੋਲੇ ਆਪਾਂ ਪਹੁੰਚ ਗਏ ਆ। ਬਾਈ ਕਹਿੰਦਾ ਇੱਥੋਂ ਦੇ ਬਾਜ਼ਾਰ ਬਾਰੇ ਵੀ ਆਪਾਂ ਥੋੜੀ ਮੋਟੀ ਜਾਣਕਾਰੀ ਦੇਵਾਂਗੇ ਤੇ ਤੁਹਾਨੂੰ ਘੁਮਾਵਾਂਗੇ। ਤੇ ਇਹ ਬਾਈ ਦੀ ਦੁਕਾਨ ਆ ਮੋਬਾਈਲ ਦੀ।
क्या हाल है ब्रो, कैसे हो?
ਵਧੀਆ ਵਧੀਆ ਬਾਈ, ਤੁਸੀਂ ਦੱਸੋ ਕੰਮ ਕਾਰ ਕਿਵੇਂ ਚੱਲੇ?
बस बड़ी बढ़िया चल रहा है, छोटा मोटा <laughs> जैसा भी काम है।
ਠੀਕ ਹੈ, ਵਾਹਿਗੁਰੂ ਦੀ ਕਿਰਪਾ ਨਾਲ ਛੋਟਾ ਵੱਡਾ ਕੰਮ ਨਹੀਂ ਹੁੰਦਾ ਬਾਈ, ਆਪਦਾ ਕੰਮ ਹੈ, ਉਹਦੇ ਵਰਗੀ ਰੀਸ ਹੀ ਨਹੀਂ ਬਾਈ।
सही बात है भाई, कोई काम छोटा नहीं
ਹਾਂਜੀ
होता, आदमी दिल से करता है।
ਬਸ ਦਿਲ ਨਾਲ ਲੱਗੇ ਰਹੋ, ਬਹੁਤ ਆਪਾਂ ਤਾਂ ਹੀ ਕਹਾਂਗੇ। ਜ਼ਰੂਰ ਬਾਈ, ਜ਼ਰੂਰ ਮਿਲਾਂਗੇ। ਆਪਾਂ ਉੱਤਰ ਪ੍ਰਦੇਸ਼ ਦੇ hathras ਜ਼ਿਲ੍ਹਾ ਤੇ ਉੱਤਰ ਪ੍ਰਦੇਸ਼ ਦੇ ਵਿੱਚ ਆਪਾਂ ਖੜੇ ਆਂ ਤੇ ਆਪਾਂ ਕਿਲ੍ਹੇ ਦੇ ਜਿਹੜਾ ਮੰਦਿਰ ਆ ਉਹ ਤੋਂ ਪੁੱਠਿਆ ਹੀ ਜਾਂਦੇ ਸੀ। ਤੇ ਇੱਧਰ ਦੇਖੋ ਤੁਸੀਂ, ਜਿਹੜਾ ਪਿਆਰ ਆਪਾਂ ਨੂੰ ਗੱਫਿਆਂ ਦੇ ਨਾਲ ਮਿਲੀ ਜਾਂਦਾ। ਤੇ ਇੱਧਰ ਆਪਣੇ ਬਿੱਟੂ ਬਾਈ ਤੇ ਹਰਪਾ ਨੀਸ਼ੂ ਬਾਈ ਨਾਲ ਬਾਹਰ ਤਲਾਬ ਚੱਲੀ ਜਾਂਦੀ ਹੈ ਸਾਰਿਆਂ ਦੀ। ਕਹਿੰਦੇ ਵੀ ਇੱਕ ਇੱਕ ਦੋ, ਦੋ ਤੋਂ ਫਿਰ ਚਾਰ ਤੇ ਚਾਰ ਤੋਂ ਛੇ ਹੋ ਗਏ। ਤੇ ਇੱਧਰ ਜਿਹੜੇ ਆਪਣੇ ਬਾਈ ਆਪਣੀ ਵੀਡੀਓ 'ਚ ਪਹਿਲਾਂ ਵੀ ਤੁਸੀਂ ਦੇਖਿਆ ਸੀ, ਜਿਹੜੇ ਆਪਾਂ ਨੂੰ ਕਿਲ੍ਹੇ ਦੇ ਬਾਰੇ ਜਾਣੂ ਕਰਵਾਈ, ਉਹਦੇ ਕੋਲੇ ਬਾਈ ਕੋਲੇ ਆਪਾਂ ਪਹੁੰਚ ਗਏ ਆ। ਤੇ ਬਾਈ ਦੀ ਆ ਦੁਕਾਨ ਆ ਮੋਬਾਈਲ ਸ਼ੋਪ। ਤੇ ਬਾਈ ਹੁਣ ਕਹਿੰਦਾ ਪਹਿਲਾਂ ਵੀ ਆਪਣੇ ਨਾਲ ਵਾਰਤਾਲਾਪ ਹੋਈ ਹੈ ਤੇ ਬਾਈ ਵੀ ਯੂਟਿਊਬਰ ਹੈ, ਤੇ ਜਦੋਂ ਆਪਦੇ ਕਿੱਤੇ ਜਦ ਬੰਦਾ ਮਿਲ ਜਾਂਦਾ ਤਾਂ ਉਦੋਂ ਮੋਹ ਪਿਆਰ ਹੈ ਤੇ ਗੱਲਾਂ ਬਾਤਾਂ ਖਾਸੀਆਂ ਲੰਬੀਆਂ ਹੋ ਜਾਂਦੀਆਂ ਫਿਰ। ਤੇ ਕਿਲ੍ਹੇ ਵਾਲੇ ਮੰਦਿਰ 'ਚ ਵੀ ਜਾਏ ਤੇ ਜਿਹੜਾ ਆਪਾਂ ਨੂੰ ਬਾਈ ਮਿਲਿਆ ਸੀ ਉਹਦੇ ਕੋਲੇ ਹੀ ਜਾਏ। ਤੇ ਆਪਾਂ ਘੁੰਮਦੇ ਫਿਰਦੇ ਬਾਜ਼ਾਰ ਦੀਆਂ ਗਲੀਆਂ ਵਿੱਚੋਂ ਤੇ ਗੁਰਦੁਆਰਾ ਸਾਹਿਬ 'ਚ ਪਹੁੰਚ ਗਏ ਆ, ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦਰਬਾਰ। ਤੇ ਬਾਬਾ ਜੀ ਤੋਂ ਨੀਸ਼ੂ ਬਾਈ ਤੇ ਹਰਪਾਲ ਬਾਈ ਪੁੱਛ ਕੇ ਆਏ ਆ। ਹਾਂਜੀ,
ਸਤਿ ਸ੍ਰੀ ਅਕਾਲ ਜੀ। ਆ ਨਾਨਕ ਦਰਬਾਰ ਸਾਹਿਬ ਗੁਰਦੁਆਰਾ ਜੀ hathras ਦੇ ਵਿੱਚ।
ਤੇ ਬਾਬਾ ਜੀ ਕਹਿੰਦੇ
ਬਾਬਾ ਜੀ ਕਹਿੰਦੇ ਕਮਰਾ ਕੁਮਰਾ ਤਾਂ ਇੱਥੇ ਨਹੀਂ ਆ, ਤੁਸੀਂ ਹਾਲ ਦੇ ਵਿੱਚ ਰੁਕ ਜਾਓ ਤੇ ਸਾਈਕਲ ਸੂਕਲ ਤੁਸੀਂ ਆਪਦੀ ਅੰਦਰ ਲਾ ਲਿਓ।
ਅੰਦਰ ਹੀ ਲਾ ਲਓ ਜੀ।
ਮੈਂ ਕੋਈ ਗੱਲ ਨਹੀਂ ਬਾਬਾ ਜੀ, ਆਪਾਂ ਹਾਲ ਦੇ ਵਿੱਚ ਹੀ ਰੁਕ ਜਾਂਗੇ ਜੀ।
ਆਪਾਂ ਤਾਂ ਫੱਕਰ ਖਾਲਸਾ ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਜੀ।
ਰਜਤ ਬਾਈ ਨਾਲ ਆਪਾਂ ਤੇ ਮਾਰਕੀਟ ਘੁੰਮੀ ਜਾਂਦੇ ਆ, ਤੇ ਨੀਸ਼ੂ ਬਾਈ ਤੇ ਹਰਪਾਲ ਬਾਈ ਤੇ ਅੱਗੇ ਰਜਤ ਬਾਈ ਦਾ ਬੇਲੀ ਜਾਈ ਜਾਂਦਾ, ਤੇ ਇੱਧਰ ਰਜਤ ਬਾਈ ਤੇ ਮੈਂ ਤੇ ਬਿੱਟੂ ਬਾਈ। ਤੇ ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਇੱਥੋਂ ਦੀ ਫੇਮਸ ਇੱਕ ਰਬੜੀ ਤੇ ਇੱਕ ਇੱਥੋਂ ਦੀ ਹਿੰਗ ਕਹਿ ਸਕਦੇ ਹਾਂ ਆਪਾਂ, ਉਹ ਹੈ ਫੇਮਸ। ਪਹਿਲਾਂ ਬਈ ਆਪਾਂ ਰਬੜੀ ਖਾਣ ਚੱਲਾਂਗੇ ਕਿ ਹਿੰਗ ਦੇਖਣ ਚੱਲਾਂਗੇ ਬਈ?
रबड़ी पहले रबड़ी।
ਪਹਿਲਾਂ ਆਪਾਂ ਰਬੜੀ ਖਾਵਾਂਗੇ ਇੱਥੋਂ ਦੀ ਜਿਹੜੀ ਫੇਮਸ ਹੈ, ਤੇ ਫਿਰ ਆਪਾਂ ਹਿੰਗ ਵਾਲੀ ਜਿਹੜੀ ਮੇਨ ਮਾਰਕੀਟ ਆ ਉੱਥੇ ਚੱਲਾਂਗੇ। hathras ਸ਼ਹਿਰ ਦੀ ਫੇਮਸ ਰਬੜੀ। ਤੇ ਇੱਧਰ ਆਪਣੇ ਬਾਈ ਨਾ ਫੇਰ ਭੁੱਲ ਗਿਆ ਬਾਈ ਮੈਂ, ਰਜਤ ਖਾਨ ਬਾਈ, ਤੇ ਨਾਲ ਰਜਤ ਖਾਨ ਦਾ ਬਾਈ ਭਰਾ ਮੋਹਿਤ ਜੀ, ਮੋਹਿਤ ਪੰਡਤ।
भाई मेरा नाम रजत खान है। ये मोहित भाई, मोहित जी, मोहित पंडित जी।
ਹਾਂਜੀ ਹਾਂਜੀ। ਤੇ ਕਹਿੰਦੇ ਇੱਥੋਂ ਦੀ ਫੇਮਸ ਆ ਬਾਈ, ਇੱਥੋਂ ਦੀ ਰਬੜੀ ਇਹ ਫੇਮਸ ਆ ਬਾਈ।
ये भाई hathras की सबसे ज़्यादा फेमस रबड़ी है और काफ़ी प्रसिद्ध है। अलीगढ़, आगरा लोग यहाँ से रबड़ी लेने आते हैं और सबसे ज़्यादा फेमस यही है hathras. अगर दो चीज़ें पहचाना जाता है, रबड़ी और हींग नाम से। और रबड़ी अगर पहचानी जाती है तो हन्नू लाल नाम से पहचानी जाती है। काफ़ी फेमस जगह है ये और काफ़ी फेमस रबड़ी इन्हीं की है।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਇੰਨੀ ਜਾਣਕਾਰੀ ਦੇਣ ਵਾਸਤੇ। ਤੇ ਆਪਾਂ ਵੀ ਆ ਜਾਓ ਜੀ, ਆਪਾਂ ਇੱਕ ਇੱਕ ਪਲੇਟ ਕਰਵਾਈ ਹੈ ਤੇ ਫੜ ਲਈ ਆਪਾਂ ਵੀ। ਤੇ ਇੱਧਰ ਬਿੱਟੂ ਬਾਈ ਨੇ ਵੀ ਇੱਕ ਪਲੇਟ ਫੜ ਲਈ ਹੈ।
ਲੈ ਤੇ ਇੱਧਰ ਆਪਣੇ ਨਿਸ਼ੂ ਬਾਈ ਨੇ ਵੀ ਇਹ ਚੱਕ ਚਮਚੇ 'ਚ ਚੜਾ ਲਈ ਹੈ ਵੀ ਰਬੜੀ, ਤੇ ਆਪਾਂ ਵੀ ਇੱਕ ਜਿਹੜੀ ਪਲੇਟ ਕਰਵਾਈ ਹੈ ਛੋਟੀ ਜੀ। ਇਹ
ये पंजाब से है, साइकिल से पूरा ऑल ऑल ओवर टूर कर रहे हैं ये।
ਚਲੋ ਜੀ,
अरे तुम्हारा प्रचार कर रहे हैं, ये लो।
ਚੱਕੋ ਜੀ। ਇਹ ਆ ਇੱਥੋਂ ਦੀ ਫੇਮਸ ਰਬੜੀ, ਤੇ ਉਹ ਆਪਾਂ ਛਕਦੇ ਆਂ ਤੇ ਫਿਰ ਤੁਹਾਨੂੰ ਇੱਥੋਂ ਦੀ ਗੱਲਬਾਤ ਦੱਸਾਂ ਕਿਹੋ ਜਿਹਾ ਸਵਾਦ ਹੈ। ਹਾਂ ਬਿੱਟੂ ਬਾਈ, ਕਿਵੇਂ ਸਵਾਦ ਇਹਦਾ?
ਬਹੁਤ ਸਵਾਦ ਆ ਗਈ, ਬਹੁਤ ਵਧੀਆ ਬਣੀ ਹੋਈ ਹੈ। ਭਾਈ ਮੈਨੂੰ ਮੈਨੂੰ ਭੁਲੇਖਾ ਸੀਗਾ, ਮੈਨੂੰ ਅਸੀਂ ਕਿਤੇ ਚਾਰ ਪੰਜ ਆਈਟਮਾਂ ਪੈਣਗੀਆਂ ਤੇ ਫੇਰ ਬਣੂ ਰਬੜੀ।
ਠੀਕ ਆ, ਪੂਰੀ ਗੱਲਬਾਤ ਹੈ ਘੈਂਟ। ਪਰ ਕਰਦਿਆਂ ਹੋਇਆਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਨੂੰ ਤਿੰਨ ਮਹੀਨਿਆਂ ਦੇ ਲਵੇ ਤਵੇ ਹੋਣ ਵਾਲੇ ਆ, ਤੇ ਜਿਹੜਾ ਪਿਆਰ ਆਪਾਂ ਨੂੰ ਪਿਛਲੀਆਂ ਸਟੇਟਾਂ ਦੇ ਵਿੱਚ ਮਿਲ ਰਿਹਾ ਸੀ ਉਵੇਂ ਹੀ ਪਿਆਰ ਆਪਾਂ ਨੂੰ ਉੱਤਰ ਪ੍ਰਦੇਸ਼ ਦੇ ਵਿੱਚ ਮਿਲ ਰਿਹਾ ਹੈ। ਤੇ ਇੱਧਰ ਆਪਣੇ ਮੋਹਿਤ ਬਾਈ ਤੇ ਤੇ ਰਜਤ ਬਾਈ ਆਪਣੇ ਬਾਜ਼ਾਰ ਘੁਮਾਉਣ ਤੋਂ ਬਾਅਦ ਚੋਂ ਤੇ ਏਡੀ ਵੱਡੀ ਗੱਡੀ ਦੇ ਵਿੱਚ ਕਹਿੰਦੇ ਆਪਾਂ ਪ੍ਰਸ਼ਾਦੇ ਛਕਣ ਚੱਲਦੇ ਆਂ। ਤੇ ਇੱਧਰ ਆਪਣੇ ਹਰਪਾਲ ਬਾਈ ਤੇ ਇੱਧਰ ਆਪਣੇ ਰਜਤ ਬਾਈ ਤੇ ਇੱਧਰ ਆਪਣੇ ਬਿੱਟੂ ਬਾਈ। ਬਿੱਟੂ ਬਾਈ, ਜਿਹੜਾ ਆਪਾਂ ਨੂੰ ਪਿਛਲੀਆਂ ਸਟੇਟਾਂ ਦੇ ਵਿੱਚ ਪਿਆਰ ਮਿਲ ਰਿਹਾ ਸੀਗਾ ਤੇ ਉਵੇਂ ਹੀ ਪਿਆਰ ਆਪਾਂ ਨੂੰ ਇੱਧਰ ਮਿਲ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਦੇਖ ਬਾਈ, ਉਮੀਦ ਨਹੀਂ ਸੀਗੀ ਹਨਾ ਆਪਾਂ ਨੂੰ। ਪਹਿਲਾਂ ਆਪਾਂ ਉਧਰ ਜਾ ਕੇ ਆਏ ਜੰਮੂ ਕਸ਼ਮੀਰ ਕਣੀ, ਉਧਰ ਵੀ ਸਾਰੇ ਆਪਾਂ ਨੂੰ ਵਧੀਆ ਭਰਾ ਮਿਲੇ ਹੈਗੇ ਸਾਰੇ।
ਹਾਂਜੀ,
ਤੇ ਫਿਰ ਆਪਾਂ ਹਿਮਾਚਲ 'ਚ ਤੇ ਉੱਤਰਾਖੰਡ ਵਾਲੇ ਤਾਂ ਬਾਈ ਬਹੁਤ ਵਧੀਆ ਸੀਗੇ ਸਾਰੇ ਲੋਕ ਹੀ। ਤੇ ਉਸ ਲੋਟ ਹੀ ਹੁਣ ਆਪਾਂ ਯੂਪੀ ਦੇ ਵਿੱਚ ਆ, ਤੇ ਯੂਪੀ ਦੇ ਵਿੱਚ ਵੀ ਕੋਈ ਇੱਦਾਂ ਦੀ ਗੱਲਬਾਤ ਨਹੀਂ ਜਿੱਦਾਂ ਨੂੰ ਆਪਾਂ ਨੂੰ ਸੁਣਨ ਨੂੰ ਮਿਲੀਆਂ ਸੀਗੀਆਂ ਹਨਾ ਵੀ ਇੱਦਾਂ ਉੱਦਾਂ ਉੱਥੇ ਹੁੰਦਾ ਗਾ। ਤੇ ਕੁਛ ਨਹੀਂ, ਵਧੀਆ ਭਾਈਚਾਰਾ ਗਾ ਤੇ ਬਹੁਤ ਵਧੀਆ ਬੁਲਾਉਂਦੇ ਹੈਗੇ, ਹੱਸ ਕੇ ਸੇਵਾ ਪਾਣੀ ਵੀ ਕਰਦੇ ਹੈਗੇ ਆ, ਤੁਸੀਂ ਦੇਖੀ ਜਾਂਦੇ ਹੋ।
ਤੇ ਜਿਵੇਂ ਕਹਿ ਸਕਦੇ ਹਾਂ ਕਿ ਇੱਧਰ ਆਪਣੇ ਰਜਤ ਬਾਈ ਹੈ, ਜਦੋਂ ਦੇ ਆਪਣੇ ਨਾਲ ਮਿਲੇ ਆ ਤੇ ਉਦੋਂ ਦਾ ਆਪਦਾ ਜਿਹੜੇ ਦੁਕਾਨ ਆ ਬਾਈ ਮੰਗਲ ਕਰਕੇ, ਜਿਵੇਂ ਕਹਿ ਦਿੰਦੇ ਸਾਡੇ ਰਾਜਸਥਾਨ 'ਚ ਕਹਿੰਦੇ ਮੰਗਲ ਕਰਕੇ ਤੇ ਕਈ ਪੰਜਾਬ 'ਚ ਵੀ ਕਹਿੰਦੇ ਬੰਦ ਕਰਕੇ ਬਾਈ, ਹਾਂ, ਤੇ ਉਦੋਂ ਦੇ ਸਾਡੇ ਨਾਲ ਹੈ।
ਬਾਂਦਰ ਭਾਈ
ਤੇ ਇੱਧਰ ਆਪਣੇ ਬਾਈ ਨਾਂ ਭੁੱਲ ਗਿਆ ਫਿਰ, ਮੋਹਿਤ ਬਾਈ, ਇਹ ਵੀ ਆਪਣੇ ਨਾਲ ਉਦੋਂ ਦੇ ਤੁਰੇ ਫਿਰਦੇ ਆ।
ਮੋਹਿਤ ਭਾਈ। ਮੋਹਿਤ ਭਾਈ। बिल्कुल।
ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਸਤਿਕਾਰ ਦੇਣ ਵਾਸਤੇ
कोई नहीं। अरे भाई आओ अपने यार आप।
बड़े भैया हो अपने।
ਬਾਈ, ਫਿਰ ਵੀ ਬਹੁਤ ਬਹੁਤ ਤੁਹਾਡਾ ਧੰਨਵਾਦ ਬਾਈ।
नहीं भाई, हमारा ये कर्तव्य है यार, आप हमारे इस घर में आए हो, हमारा तो फर्ज बनता है थोड़ा बहुत आपके लिए, थोड़ा बहुत तो कुछ करें कम से कम।
ਠੀਕ ਆ ਬਾਈ, ਜਿਹੜੀਆਂ ਗੱਲਾਂ ਤੁਹਾਨੂੰ
और धन्यवाद भाई मोहित भाई का जो अपनी कार लेके आए रात के टाइम में, सबसे बड़ा।
अरे कोई नहीं, बड़े भैया है, बड़ा हमारा घुमाना का पूरा वो है, अपने बड़े भैया आए हैं तो पूरी सेवा करी जाएगी बड़े भैया की। ये है।
ਬਹੁਤ ਬਹੁਤ ਧੰਨਵਾਦ ਬਾਈ।
और आगे के लिए बेस्ट ऑफ लक मेरे।
ये हमारे भाई है जिनका ढाबा है, अन्नपूर्ण ढाबा।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਹੜਾ ਅੱਜ ਦਾ ਬਲੌਗ ਆਪਣਾ ਸਮਾਪਤੀ ਵੱਲ ਵੱਧਦਾ ਹੈ, ਤੇ ਜਿਹੜੀਆਂ ਸੰਗਤਾਂ ਦੇਸ਼ ਵਿਦੇਸ਼ 'ਚ ਬੈਠ ਕੇ ਤੇ ਜਿਹੜੀਆਂ ਇੱਧਰ ਸਮੇਂ 'ਚ ਸਮਾਂ ਕੱਢ ਕੇ ਵੀਡੀਓ ਨੂੰ ਦੇਖਦੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜੇ ਵੀਡੀਓ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰ ਦਿਆ ਕਰੋ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।